ਕੋਠੀਆਂ ਕਾਰਾਂ ਨਾਲ ਬੰਦਾ ਵੱਡਾ ਨਹੀਂ ਹੁੰਦਾ, ਅਹੁਦਿਆਂ ਨਾਲ ਬੰਦਾ ਵੱਡਾ ਨਹੀਂ ਹੁੰਦਾ, ਜ਼ਮੀਨ ਜਾਇਦਾਦ ਨਾਲ ਬੰਦਾ ਵੱਡਾ ਨਹੀਂ ਹੁੰਦਾ, ਉੱਚੀ ਪਹੁੰਚ ਨਾਲ ਬੰਦਾ ਵੱਡਾ ਨਹੀਂ ਹੁੰਦਾ। ਨਹੀਂ, ਬੰਦਾ ਵੱਡਾ ਜਿਹੜਾ ਨਾਲ ਬੈਠੇ ਨੂੰ ਮਹਿਸੂਸ ਹੀ ਨਾ ਹੋਣ ਦੇਵੇ ਕਿ ਤੇਰੇ ਤੇ ਮੇਰੇ 'ਚ ਕੋਈ ਫਰਕ ਹੈ, ਉਹਨੂੰ ਵੱਡਾ ਇਨਸਾਨ ਕਹਿੰਦੇ। ਇਹ ਨਹੀਂ ਬਾਬਾ ਜੀ, ਭਾਵੇਂ ਸਾਰੀ ਦੁਨੀਆ ਦੀ ਰਜਿਸਟਰੀ ਆਪਣੇ ਨਾਂ ਕਰਾ ਲਾ, ਜਿੰਨਾ ਮਰਜ਼ੀ ਜੋ ਮਰਜ਼ੀ ਆਪਣੇ ਨਾਂ ਤੇ ਖਰੀਦਦਾਰੀ ਕਰ ਲਾ, ਪਰ ਇੱਕ ਗੱਲ ਜ਼ਰੂਰ ਯਾਦ ਰੱਖੀਂ, ਇਸ ਦੁਨੀਆ ਤੋਂ ਖਾਲੀ ਆਇਆ ਸੀ ਤੇ ਇਸ ਦੁਨੀਆ ਤੋਂ ਖਾਲੀ ਜਾਵੇਂਗਾ।